ਹੋਰ ਗਾਇਸ, ਕੀ ਹਾਲ ਆ? ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਆਪਾਂ ਵੀਡੀਓ ਲੈ ਕੇ ਆਏ ਆਪਾਂ vlog ਦੀ, ਤੇ ਅੱਜ ਇਹ ਆਪਣਾ ਪਹਿਲਾ vlog ਹੋਊਗਾ। ਤੇ ਅੱਜ ਆਪਾਂ RaraSahib ਜਾਣਾ, ਜੋ ਸੰਤ ਬਾਬਾ ਬਲਜਿੰਦਰ ਦਾਸ ਜੀ ਸੀ, ਉਹਨਾਂ ਦੀ ਅੰਤਿਮ ਅਰਦਾਸ ਤੇ ਅੱਜ ਭੋਗ ਆ। ਤੇ ਆਪਾਂ ਦਸਤਾਰ ਸਜਾ ਲਈ ਆ। ਤੇ ਜਿਹੜੀ ਆਪਣੀ ਸੰਸਥਾ ਬਣੀ ਹੋਈ ਹੈ ਵਿਰਸਾ ਸੰਭਾਲ ਸਰਦਾਰੀ ਲਹਿਰ, ਉਹ ਸਾਰੀ ਸੰਸਥਾ ਨੇ ਪਹੁੰਚਣਾ, ਆਪਾਂ ਨਾਲ ਜਾ ਰਹੇ ਹਾਂ ਸੰਸਥਾ ਦੇ। ਤੇ ਤੁਸੀਂ ਪੱਗ ਦੇਖ ਸਕਦੇ ਹੋ, ਆਪਾਂ ਫ੍ਰੀ ਸਟਾਈਲ ਸਜਾਈ ਆ। ਹੁਣ ਚੱਲਦੇ ਹਾਂ ਨੀਚੇ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਖਰਾਬ ਆ, ਸੁਬਾਹ ਦਾ ਮੀਂਹ ਪਈ ਜਾਂਦਾ ਸੀ, ਹੁਣ ਹਟ ਗਿਆ ਹਜੇ। ਦੇਖ ਸਕਦੇ ਹੋ ਹਜੇ ਤੱਕ ਬੱਦਲ। ਤੇ ਆਪਣੇ ਘਰ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਆ। ਤੇ ਤੁਹਾਡੇ ਮੌਸਮ ਠੀਕ ਹੋਇਆ ਕਿ ਨਹੀਂ, ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਹੁਣ ਆਪਾਂ GurudwaraRaraSahib ਪਹੁੰਚ ਚੁੱਕੇ ਹਨ। ਤੇ ਹੁਣ ਆਪਾਂ ਚੱਲਦੇ ਹਾਂ। ਤੇ ਆਪਾਂ ਜੋੜਾ ਹੀ ਜਮ੍ਹਾਂ ਕਰਾ ਲਈ ਸੀ। ਤੇ ਸਾਹਮਣੇ ਦੇਖ ਸਕਦੇ ਹੋ ਉੱਧਰ ਦਰਬਾਰ ਸਾਹਿਬ ਆ, ਇੱਧਰ ਮੇਨ ਦੀਵਾਨ ਹਾਲ ਆ। ਇੱਧਰ ਪਾਰਕ 'ਚ ਕਈ ਵਾਰ ਨਾ ਦੁਪਹਿਰੇ ਮੌਸਮ ਦੇ ਖਰਾਬ ਕਰਕੇ, ਨਹੀਂ ਤਾਂ ਦੀਵਾਨ ਇੱਥੇ ਵੀ ਲਾ ਦਿੰਦੇ ਹੁੰਦੇ ਨੇ ਕਈ ਵਾਰ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ 'ਚ। ਤੇ ਅੱਜ ਅੰਤਿਮ ਅਰਦਾਸ ਆ ਤੇ ਜਿਹੜੇ ਮੌਜੂਦਾ ਮੁਖੀ ਹੋਣਗੇ ਉਹਨਾਂ ਨੂੰ Dastarbandi ਕੀਤੀ ਜਾਊਗੀ। ਤੇ ਤੁਸੀਂ ਦੇਖ ਸਕਦੇ ਹੋ ਜਦੋਂ ਆਪਾਂ ਸੁਬਾਹ ਸੁਬਾਹ ਪਹੁੰਚੇ ਹਾਂ, ਹੁਣ ਤਾਂ ਇੱਥੇ ਭੀੜ ਬਹੁਤ ਘੱਟ ਆ ਹਜੇ ਸੰਗਤ ਦੀ।
ਉਹਨਾਂ ਨੂੰ ਬੇਨਤੀ ਕਰਾਂਗੇ, ਇੱਕ ਸ਼ਬਦ ਰਾਹੀਂ 10 ਮਿੰਟ ਦਾ ਸਮਾਂ ਮਹਾਂਪੁਰਖਾਂ ਨੂੰ ਸ਼ਰਧਾ ਉਸਤਾਦ ਭੇਟ ਕਰਨਗੇ। ਰਾਗੀ ਰਜਿੰਦਰ ਸਿੰਘ ਜੀ, ਗੁਰਦੁਆਰਾ ਮੰਜੀ ਸਾਹਿਬ ਹੋਟਲ ਦਰਬਾਰ, ਜਿਹੜੇ ਕੱਲ੍ਹ ਹੀ ਵਿਦੇਸ਼ ਤੋਂ ਵਾਪਸ ਆਏ ਨੇ। ਉਹਨਾਂ ਦੇ ਮਨ ਵਿੱਚ ਬੜੀ ਚਾਹ ਸੀ ਕਿ ਸਮੇਂ ਸਿਰ ਪਹੁੰਚ ਕਰਕੇ ਮਹਾਂਪੁਰਖਾਂ ਨੂੰ ਸ਼ਰਧਾ ਸਤਿਕਾਰ ਭੇਟ ਕੀਤਾ ਜਾਵੇ। ਹਮੇਸ਼ਾ ਹੀ ਇਸ ਸਥਾਨ ਤੇ ਪਹੁੰਚ ਕੇ ਹਾਜ਼ਰੀ ਭਰਦੇ ਨੇ। ਸਥਾਨ ਵੱਲੋਂ ਇਹਨਾਂ ਦਾ ਜੀਓ ਆਇਆਂ ਧੰਨਵਾਦ। ਇੱਕ ਸ਼ਬਦ ਦੀ ਹਾਜ਼ਰੀ, ਨਾਨਕ ਸਾਹਿਬ ਧਰਤੀ ਦਾ ਘਰ, ਸੰਤ ਬਾਬਾ ਸੇਵਾ ਸਿੰਘ ਜੀ।
ਤੇ ਹੁਣ ਆਪਾਂ ਦਰਬਾਰ ਸਾਹਿਬ 'ਚ ਆ ਗਏ ਹਾਂ, ਜਿੱਥੇ ਦੀਵਾਨ ਲੱਗਿਆ ਸੀ ਉਹਦੇ ਬੈਕ ਸਾਈਡ 'ਤੇ ਹੀ ਇਹ ਦਰਬਾਰ ਸਾਹਿਬ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਵੱਡੇ ਮਹਾਰਾਜ ਸੰਤ ਬਾਬਾ ਈਸਰ ਸਿੰਘ ਜੀ ਦੀਆਂ ਉੱਪਰ ਫੋਟੋਆਂ ਲੱਗੀਆਂ ਹੋਈਆਂ ਹਨ। ਹੁਣ ਇਸ ਤੋਂ ਬਾਅਦ ਅਰਦਾਸ ਹੋਊਗੀ। ਅਰਦਾਸ ਤੋਂ ਬਾਅਦ ਜੋ ਮੌਜੂਦਾ ਮੁਖੀ ਚੁਣੇ ਜਾਣਗੇ ਉਹਨਾਂ ਨੂੰ Dastarbandi ਕੀਤੀ ਜਾਊਗੀ।
ਸਹਾਇ ਅਰਜਨ ਹਰਿ ਕੋ ਜਨੋ ਸਿਮਰੋ ਸ੍ਰੀ ਹਰਿ ਰਾਏ।
ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਇਸ ਕਰਕੇ ਕਹਿੰਦੇ ਸੁਣਾਉਣਗੇ ਕਿ ਜਦੋਂ ਸੱਚਖੰਡ ਵਾਸੀ ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਜੀ ਦੀ Dastarbandi ਹੋਈ, ਉਦੋਂ ਵੀ ਇਹ ਸੇਵਾ ਦਮਦਮੀ ਟਕਸਾਲ ਦੇ ਹਿੱਸੇ ਆਈ।
ਸਮੁੱਚੇ ਪੰਥ ਨੇ ਜੈਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ ਹੈ। ਭਾਈ ਅਮਰ ਸਿੰਘ ਜੀ ਨੂੰ ਮੈਂ ਬੜੇ ਲੰਮੇ ਸਮੇਂ ਤੋਂ ਨੇੜੇ ਤੋਂ ਜਾਣਦਾ ਹਾਂ। ਬੜੀ ਸਾਦਗੀ ਵਿੱਚ ਰਹਿ ਕੇ, ਆਗਿਆ ਵਿੱਚ ਰਹਿ ਕੇ ਸੇਵਾ ਕਰਨ ਵਾਲਾ, ਸੇਵਾਦਾਰਾਂ ਵਰਗਾ ਜੀਵਨ।
ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ।
ਬੱਚੇ ਦੀ ਖੁਸ਼ੀ, ਇੱਕ ਪਾਸੇ ਖੁਸ਼ੀ ਦਾ ਮਾਹੌਲ, ਇੱਕ ਪਾਸੇ ਮੇਰੇ ਕੰਨਾਂ ਦੇ ਵਿੱਚ ਇਹ ਹਿਰਦਾ ਬੇਦਕ ਸ਼ਬਦ ਜਦੋਂ ਪੈ ਗਏ, ਮੈਂ ਰੋਟੀ ਕੰਨੀ ਦੇਖਾਂ ਨਾ ਰੋਟੀ ਦੀ ਬੁਰਕੀ ਅੰਦਰ ਜਾਏ, ਨਾ ਮੈਂ ਛੱਡਣ ਜੋਗਾ ਕਿ ਇਹ ਕਹਿਣਗੇ ਸਾਡੇ ਬੱਚੇ ਦੀ ਬਦਕਿਸਮਤੀ ਇਹੋ ਜਿਹੀ ਹੋ ਗਈ, ਸਾਡੀ ਬਦਕਿਸਮਤੀ ਇਹੋ ਜਿਹੀ ਹੋ ਗਈ। ਦੇਖੋ ਜੀ, ਇਹਨਾਂ ਨੇ ਉਹ ਉਸ ਦੇ ਵਿੱਚ ਖੁਸ਼ੀ ਦੀ ਬਜਾਏ ਇੱਕ ਗਮੀ ਦੀ ਗੱਲ ਕਰਤੀ। ਮੈਂ ਆਪਣੇ ਹਿਰਦੇ ਨੂੰ ਘੁੱਟ ਕੇ ਜਿਵੇਂ ਜ਼ਹਿਰ ਖਾਧੀ ਹੁੰਦੀ ਆ, ਮੈਂ ਉਹ ਰੋਟੀ ਦੀਆਂ ਬੁਰਕੀਆਂ ਕੁਛ ਪਾਈਆਂ, ਹੱਥ ਧੋਤੇ ਤੇ ਮੇਰੇ ਚਿਹਰੇ ਨੂੰ ਪੜ ਲਿਆ। ਉਹ ਮੈਨੂੰ ਕਹਿਣਗੇ ਬਾਬਾ ਜੀ ਸੱਚ।
ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਸ਼ਲੋਕ ਮਹੱਲਾ ਦੂਜਾ।
ਹੁਣ ਸਮਾਪਤੀ ਹੋ ਚੁੱਕੀ ਹੈ ਤੇ ਹੁਣ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਪਰ ਲੈ ਕੇ ਜਾ ਰਹੇ ਹਨ। ਤੇ ਜਿਹੜੇ ਅੱਜ ਮੌਜੂਦਾ ਮੁਖੀ ਚੁਣੇ ਗਏ ਸੀ ਸੰਤ ਬਾਬਾ ਅਮਰ ਸਿੰਘ ਜੀ ਭੋਰਾ ਸਾਹਿਬ ਵਾਲੇ, ਉਹ ਹੁਣ ਭੋਰਾ ਸਾਹਿਬ 'ਚ ਜਾਣਗੇ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਆ ਰਹੇ ਹਨ। ਤੇ ਇੱਧਰ ਬੈਕ ਸਾਈਡ 'ਤੇ ਭੋਰਾ ਸਾਹਿਬ ਹੈ ਜੋ RaraSahib ਦਾ। ਤੁਸੀਂ ਦੱਸਿਓ ਕਮੈਂਟ ਕਰਕੇ ਕਿ ਤੁਸੀਂ RaraSahib ਆਏ ਹੋ ਕਦੇ ਤੇ ਭੋਰਾ ਸਾਹਿਬ ਦੇ ਦਰਸ਼ਨ ਕੀਤੇ ਨੇ। ਇਸ ਤੋਂ ਬਾਅਦ ਬਾਬਾ ਜੀ ਅੰਦਰ ਚਲੇ ਗਏ ਤੇ ਇੱਥੇ ਬਾਕੀ ਰੋਕਤੀ ਸੰਗਤ ਨੂੰ, ਤੇ ਬਾਹਰੇ ਭੀੜ ਵੀ ਬਹੁਤ ਜ਼ਿਆਦਾ ਸੀ। ਹੁਣ ਬਾਬਾ ਜੀ ਭੋਰਾ ਸਾਹਿਬ ਤੋਂ ਆ ਕੇ ਇੱਧਰ ਬੈਕ ਸਾਈਡ 'ਤੇ ਕਮਰਾ ਬਣਿਆ ਹੋਇਆ, ਉੱਧਰ ਬਾਬਾ ਜੀ ਆ ਗਏ ਹਨ। ਤੇ ਅੱਜ ਦੇ ਵਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ ਤੇ ਤੁਹਾਨੂੰ ਜ਼ਿਆਦਾ ਡਿਟੇਲ 'ਚ ਦਿਖਾ ਨਹੀਂ ਸਕੇ ਕਿਉਂਕਿ ਆਗੇ ਅਸੀਂ ਸੇਵਾ ਕਰਨ ਲੱਗ ਗਏ ਸੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਹੁਣ ਆਪਾਂ ਰੈਗੂਲਰ ਵੀਡੀਓ ਅਪਲੋਡ ਕਰਿਆ ਕਰਾਂਗੇ।